ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਥੋਬੇ, ਨੇੜੇ ਰਮਦਾਸ। ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਬੀਤੇ ਦਿਨੀਂ ਹੜ੍ਹ ਦੇ ਪਾਣੀ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ, ਜਿਸ ਵਿੱਚ ਜਾਨੀ ਮਾਲੀ, ਫਸਲਾਂ ਦਾ ਅਤੇ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸੇ ਤਰ੍ਹਾਂ ਹੀ ਇਸ ਗਰੀਬ ਪਰਿਵਾਰ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਘਰ ਦੇ ਚਾਰ ਚੁਫੇਰੇ ਤਰੇੜਾਂ ਆ ਚੁੱਕੀਆਂ ਹਨ। ਇਸ ਘਰ ਵਿੱਚ ਬਜ਼ੁਰਗ ਮਾਤਾ ਅਤੇ ਉਸ ਦਾ ਬੇਟਾ ਰਹਿ ਰਿਹਾ ਹੈ। ਘਰ ਦੇ ਹਾਲਾਤ ਬਹੁਤ ਨਾਜ਼ੁਕ ਹੋਣ ਕਾਰਨ ਆਪਣੇ ਗੁਆਂਢ ਵਿੱਚ ਰਹਿ ਕੇ ਕਰ ਰਹੇ ਗੁਜ਼ਾਰਾ। ਪਰਿਵਾਰ ਵੱਲੋਂ ਦਾਨੀ ਸੱਜਣਾ ਨੂੰ ਕੀਤੀ ਜਾ ਰਹੀ ਮਦਦ ਦੀ ਅਪੀਲ। ਇਸ ਪਰਿਵਾਰ ਕੋਲ ਅੱਧਾ ਕਿੱਲਾ ਪੈਲੀ ਸੀ, ਜਿਸ ਵਿੱਚ ਝੋਨਾ ਲਗਾਇਆ ਸੀ, ਉਹ ਵੀ ਪੂਰੀ ਤਰ੍ਹਾਂ ਹੋ ਚੁੱਕਾ ਤਹਿਸ ਨਹਿਸ। ਮਨਿੰਦਰ ਕੈਸ਼ਰ ਦੀ ਵਿਸ਼ੇਸ਼ ਰਿਪੋਰਟ, Texla live TV, Ajnala.
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਗੁਰਨਾਮ ਸਿੰਘ, ਪੁੱਤਰ ਰਘਬੀਰ ਸਿੰਘ, ਵਾਸੀ ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਵੀਰ ਜੀ, ਕਿੰਨਾ ਕੁ ਨੁਕਸਾਨ ਹੋਇਆ ਆਪਣਾ ਹੜ੍ਹ ਦੇ ਨਾਲ? ਜੋ ਪਾਣੀ ਦਾ ਵਹਾਅ ਸੀ, ਉਹਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ ਆਪਣਾ?
ਸਾਡਾ ਵੀਰ ਜੀ, ਹੜ੍ਹ ਦੇ ਨਾਲ ਇੱਕ ਕਮਰੇ ਆ ਦੋ ਮੇਰੇ, ਤੇ ਮੈਂ ਤੇ ਮੇਰੇ ਮਾਤਾ ਜੀ ਰਹਿੰਦੇ ਆ।
ਜੀ।
ਤੇ ਦੋਵੇਂ ਕਮਰੇ ਮਤਲਬ ਖਤਮ ਹੋ ਗਏ ਆ। ਇਹ ਕੰਧਾਂ ਕੁੰਧਾਂ ਮਤਲਬ ਸਭ ਪਾੜ ਗਈਆਂ ਜੀ।
ਦੇ ਇੱਥੇ?
ਵੀਰ ਜੀ, ਆਪਾਂ ਰਾਤ ਨੂੰ ਮਤਲਬ ਬਾਹਰ ਗੁਆਂਢੀਆਂ ਜਾ ਕੇ ਘਰ ਸੌਂਦੇ ਆ।
ਜੀ।
ਹਾਂਜੀ, ਡਰਦੇ ਮਾਰੇ ਸੌਂਦੇ ਨਹੀਂ ਵੀ ਕਿਹੜੇ ਛੱਤਾਂ ਡਿੱਗ ਜਾਣ।
ਡਿੱਗ ਪੈਣੀਆਂ।
ਹਾਂਜੀ।
ਬਾਕੀ ਕੋਈ ਵੀਰ ਜੀ ਸ਼ਾਸਨ ਪ੍ਰਸ਼ਾਸਨ ਦਾ ਕੋਈ ਤੁਹਾਡੇ ਕੋਲ ਹੁਣ ਤੱਕ ਪਹੁੰਚਿਆ ਨੁਮਾਇੰਦਾ?
ਨਹੀਂ ਵੀਰ ਜੀ, ਸਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਵੀਰ ਜੀ ਇਹੀ ਕਰਦੇ ਹਾਂ ਕਿ ਸਾਨੂੰ ਇਸ ਘਰ ਦੀ ਛੱਤ ਦਵਾਈ ਜਾਵੇ। ਅਸੀਂ NRI ਵੀਰਾਂ ਨੂੰ ਬੇਨਤੀ ਕਰਦੇ ਹਾਂ, ਸੰਸਥਾ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਮਾਂ ਪੁੱਤਾਂ ਦੀ ਬਾਂਹ ਫੜੀ ਜਾਵੇ ਤੇ ਸਾਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ।
ਤੁਹਾਡਾ ਪੈਲੀ ਬੰਨਾ ਵੀ ਹੈਗਾ ਜਾਂ ਕਿਵੇਂ?
ਇਹ ਵੀਰ ਜੀ, ਮੇਰੇ ਕੋਲ ਅੱਧਾ ਕਿੱਲਾ ਪੈਲੀ ਆ।
ਜੀ।
ਉਹ ਵੀ ਮਤਲਬ ਪਾਣੀ ਦੇ ਨਾਲ ਨੁਕਸਾਨੀ ਗਈ ਹੈ।
ਉਹ ਵੀ ਨੁਕਸਾਨੀ। ਵੇਖੋ ਜੀ, ਗਰੀਬ ਪਰਿਵਾਰ ਹੈ ਜਿਹਦਾ ਅੱਧਾ ਕਿੱਲੇ ਦੇ ਨਾਲ ਗੁਜ਼ਾਰਾ ਕਰ ਰਹੇ ਸੀ। ਉਹਨਾਂ ਦਾ ਕਹਿਣ ਦਾ ਆਇਆ ਕਿ ਮਤਲਬ ਉਹਨਾਂ ਦੀ ਜੋ ਫਸਲ ਸੀ ਉਹ ਵੀ ਸੜ, ਮਤਲਬ ਸਾਰੀ ਜਿਹੜੀ ਆ ਪਾਣੀ ਦੇ ਵਿੱਚ ਤਹਿਸ ਨਹਿਸ ਹੋ ਚੁੱਕੀ ਆ। ਅੱਛਾ ਵੀਰ ਜੀ, ਕੀ ਕੰਮ ਕਰਦੇ ਹੋ ਵੈਸੇ ਤੁਸੀਂ?
ਕੰਮ ਵੀਰ ਜੀ ਮੇਰਾ ਮਿਹਨਤ ਮਜ਼ਦੂਰੀ ਦਾ ਕੰਮ ਹੈ।
ਅੱਛਾ, ਮਿਹਨਤ ਮਜ਼ਦੂਰੀ ਕਰਦੇ ਹੋ।
ਮਿਹਨਤ ਮਜ਼ਦੂਰੀ ਕਰਕੇ।
ਮਿਹਨਤ ਮਜ਼ਦੂਰੀ ਕਰਕੇ ਤੁਸੀਂ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹੋ।
ਗੁਜ਼ਾਰਾ ਕਰਦੇ ਸੀ।
ਪਤਾ ਜੀ, ਤੁਸੀਂ ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੋ ਚਾਹੁੰਦੇ ਹਾਂ ਕਿ ਸਾਡਾ ਜਿਸ ਤਰ੍ਹਾਂ ਸਾਡਾ ਘਰ ਅੱਗੇ ਬਣਿਆ ਸੀ ਨਾ, ਸਾਨੂੰ ਉੱਦਾਂ ਹੀ ਫੇਰ ਬਣਨਾ ਚਾਹੀਦਾ।
ਦੇਖੋ ਜੀ, ਮਾਤਾ ਜੀ ਇੰਨੇ ਭਾਵੁਕ ਹੋ ਚੁੱਕੇ ਨੇ, ਇਹਨਾਂ ਕੋਲ ਬੋਲਣ ਦੀ ਹਿੰਮਤ ਨਹੀਂ ਹੈਗੀ ਤੇ ਸਿਰਫ ਦਾਨੀ ਸੱਜਣਾਂ ਨੂੰ ਇਹੀ ਅਪੀਲ ਹੈ ਜੀ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਬਾਕੀ ਆਪਾਂ ਵੀਰ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਤੁਹਾਡਾ ਮੋਬਾਈਲ ਨੰਬਰ ਕੀ ਆ?
ਵੀਰ ਜੀ, 9592971631।
95929 71631।
71631।
ਕੋਈ ਵੀ ਦਾਨੀ ਸੱਜਣ, ਸਮਾਜ ਸੇਵੀ, ਕੋਈ ਜਥੇਬੰਦੀ ਆ, ਇਸ ਪਰਿਵਾਰ ਦੇ ਨਾਲ ਸਿੱਧਾ ਰਾਬਤਾ ਕਰ ਸਕਦੇ ਨੇ। ਧੰਨਵਾਦ ਜੀ।
ਇਹਨਾਂ ਨੂੰ ਜੀ ਬਾਂਹ ਫੜੀ ਜਾਏ। ਦੋ ਮਾਂ ਪੁੱਤ ਵਿਚਾਰੇ ਰਹਿੰਦੇ ਨੇ, ਮਿਹਨਤ ਮਜ਼ਦੂਰੀ ਕਰਦੇ, ਟਾਈਮ ਪਾਸ ਆਪਣਾ ਕਰਦੇ ਹਨ ਤੇ ਕਮਰੇ ਦੋਵੇਂ ਡਿੱਗ ਪਏ ਨੇ। ਬੜੇ ਪੈਸੇ ਲਾ ਕੇ ਇਹਨੇ ਵਿਚਾਰੇ ਨੇ ਬਣਾਇਆ ਸੀ। ਇਹ ਤੇ ਹੜ੍ਹ ਦੇ ਵਿੱਚ ਸਾਡੇ ਘਰ ਹੀ ਜਾ ਕੇ ਰਹਿੰਦੇ ਰਹੇ ਨੇ, ਉੱਥੇ ਹੀ ਰੋਟੀ ਪਾਣੀ ਖਾਂਦੇ ਰਹੇ ਨੇ। ਜਦੋਂ ਮੀਂਹ ਵਰਦਾ ਰਿਹਾ, ਉੱਥੇ ਹੀ ਕੋਠੇ ਤੇ ਆਪਾਂ ਇਕੱਠੇ ਰਹਿੰਦੇ ਰਹੇ ਹਾਂ। ਹੁਣ ਵੀ ਇਹ ਗੁਆਂਢ ਜਾ ਕੇ ਰਾਤ ਨੂੰ ਸੌਂਦੇ ਨੇ ਵਿਚਾਰੇ, ਟਾਈਮ ਪਾਸ ਕਰ ਦਿੰਦੇ ਆ।
ਮਤਲਬ ਛੱਤਾਂ ਮਾੜੀਆਂ ਹੋਣ ਕਾਰਨ।
ਇਹ ਛੱਤਾਂ ਬਿਲਕੁਲ ਗਰਕੀਆਂ ਨੇ। ਉਹ ਲੈਂਟਰ ਹੀ ਉੱਤੇ ਸ਼ਾਇਦ ਕਮਰੇ ਦੇ, ਉਹ ਲੈਂਟਰ ਬਿਲਕੁਲ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ। ਉਹ ਥੋੜਾ ਜਿਹਾ ਅੜਿਆ ਹੀ ਆ ਮਾੜਾ ਜਿਹਾ, ਟਾਈਮ ਪਾਸ ਕਰਦੇ ਵਿਚਾਰੇ। ਇਹਨਾਂ ਦੀ ਬਾਂਹ ਫੜੀ ਹੈ ਵਿਚਾਰਿਆਂ ਦੀ, ਹੋਰ ਕੀ ਅਸੀਂ ਮੰਗ ਕਰਨੀ ਹੈ? ਬਸ ਉਹੀ ਮੰਗਿਆ। ਇਸ ਕਰਕੇ ਇਹਨਾਂ ਦੀ ਵਿਚਾਰਿਆਂ ਦੀ ਬਾਂਹ ਫੜੀ ਜਾਏ, ਕੋਈ ਨਾ ਕੋਈ ਸਹਾਇਤਾ ਇਹਨਾਂ ਨੂੰ ਦਿੱਤੀ ਜਾਵੇ। ਗੱਲ ਕਰੀ ਆ, ਇੱਕ ਵਿਗਾ ਝੋਨਾ ਸੀ, ਉਹ ਵੀ ਮਰ ਗਿਆ।